ਸੋਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਉੱਥੇ ਰੂਮ 'ਚ ਲਿਜਾ ਕੇ ਬੱਚੀ ਨੂੰ ਪਹਿਲਾਂ ਇਹਨੇ ਰੇਪ ਕੀਤਾ, ਫਿਰ ਬੱਚੀ ਦਾ ਮਰਡਰ ਕਰ ਦਿੱਤਾ।
ਸੁਣਿਆ ਕਿ ਉਹ ਕਿਸੇ ਲੱਕੜ ਦੇ ਬੈੱਡ 'ਚ ਲੁਕੋ
ਬੈੱਡ ਦੇ ਜਿਹੜਾ ਬਾਕਸ ਹੁੰਦਾ, ਬੈੱਡ ਦੇ ਬਾਕਸ ਵਿੱਚ ਹੀ ਡੈੱਡ ਬੋਡੀ ਮਿਲੀ ਸੀ ਬੱਚੀ ਦੀ। ਤੇ ਜਿਹੜੇ ਉਹਦੇ ਕੱਪੜੇ ਸੀਗੇ ਲੜਕੀ ਦੇ, ਬੱਚੀ ਦੇ, ਉਹ ਬਾਹਰ ਪਏ ਸੀਗੇ, ਜਿਹੜੇ ਬਲੱਡ ਨਾਲ ਭਿੱਜੇ ਹੋਏ ਸੀਗੇ। ਅਦਾਲਤ ਨੇ ਸਜ਼ਾ ਕੀਤੀ ਆ ਵੀ ਇਹਨੂੰ ਵੀ ਮਰਨ ਤੱਕ ਲਟਕਾਇਆ ਜਾਵੇ। ਮੈਂ ਰਜੇਸ਼ ਮਹਿਰਾ, ਐਡਵੋਕੇਟ, ਲੁਧਿਆਣੇ ਪ੍ਰੈਕਟਿਸ ਕਰਦਾ ਜੀ। ਅੱਜ
ਅੱਛਾ, ਅੱਜ ਜਿਹੜਾ ਫੈਸਲਾ ਸੁਣਾਇਆ ਫਾਂਸੀ ਦਾ, ਇਹ ਪੂਰਾ ਮਾਮਲਾ ਕੀ ਹੈ? ਥੋੜਾ ਬਰੀਫ ਕਰ ਦੋਗੇ?
ਇਹ ਆਪਣੇ ਜਿਹੜੀ ਲੁਧਿਆਣੇ ਕੋਰਟ ਹੈਗੀ, ਸਪੈਸ਼ਲ ਕੋਰਟ ਆ, ਸ਼੍ਰੀ ਅਮਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਆ, ਉਹਨਾਂ ਦੀ ਕੋਰਟ 'ਚ ਇਹ ਮੈਟਰ ਚੱਲਦਾ ਸੀਗਾ। ਇੱਕ ਸੋਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਇਸ ਵਿਅਕਤੀ ਨੇ 5 ਸਾਲ ਦੀ ਇੱਕ ਲੜਕੀ ਸੀ, ਬੱਚੀ ਸੀ, ਉਹਨੂੰ ਮਤਲਬ ਕਿ ਚਾਕਲੇਟ ਦੇ ਕੇ ਖਿਡਾਉਣ ਦੇ ਬਹਾਨੇ ਲੈ ਗਿਆ ਸੀ। ਉੱਥੇ ਰੂਮ 'ਚ ਲਿਜਾ ਕੇ ਬੱਚੀ ਨੂੰ, ਇੱਕ ਇਹਦਾ ਰਿਲੇਟਿਵ ਸੀਗਾ ਅਸ਼ੋਕ ਕੁਮਾਰ, ਉਹਦੇ ਰੂਮ 'ਚ ਲਿਜਾ ਕੇ ਬੱਚੀ ਨਾਲ ਪਹਿਲਾਂ ਇਹਨੇ ਰੇਪ ਕੀਤਾ, ਫਿਰ ਬੱਚੀ ਦਾ ਮਰਡਰ ਕਰਤਾ। ਐਸ ਪਰ ਦਾ ਸਟੋਰੀ ਉਹਦੀ ਪੁਲਿਸ ਤੇ ਜਿਹੜੀ ਜੱਜਮੈਂਟ ਆਈ, ਉਸ ਮੁਤਾਬਕ ਇਹਨੇ ਹੀ ਇਹ ਕ੍ਰਾਈਮ ਕੀਤਾ ਸੀ।
ਅੱਛਾ, ਲਾਸ਼ ਨੂੰ ਫਿਰ ਉਹਨੇ ਸੁਣਿਆ ਕਿ ਉਹ ਕਿਸੇ ਲੱਕੜ ਦੇ ਬੈੱਡ 'ਚ ਲੁਕੋ
ਬੈੱਡ ਦੇ ਜਿਹੜਾ ਬਾਕਸ ਹੁੰਦਾ, ਬੈੱਡ ਦੇ ਬਾਕਸ ਵਿੱਚ ਹੀ ਡੈੱਡ ਬੋਡੀ ਮਿਲੀ ਸੀ ਬੱਚੀ ਦੀ। ਤੇ ਜਿਹੜੇ ਉਹਦੇ ਕੱਪੜੇ ਸੀਗੇ ਲੜਕੀ ਦੇ, ਬੱਚੀ ਦੇ, ਉਹ ਬਾਹਰ ਪਏ ਸੀਗੇ, ਜਿਹੜੇ ਬਲੱਡ ਨਾਲ ਭਿੱਜੇ ਹੋਏ ਸੀਗੇ।
ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ? ਇੱਕ ਫਾਂਸੀ ਦੇ ਨਾਲ ਕੋਈ ਜੁਰਮਾਨਾ ਵੀ?
ਅਦਾਲਤ ਨੇ ਸਜ਼ਾ ਕੀਤੀ ਆ ਵੀ ਇਹਨੂੰ ਵੀ ਮਰਨ ਤੱਕ ਲਟਕਾਇਆ ਜਾਵੇ ਤੇ ਜਦ ਤੱਕ ਨਹੀਂ ਮਰਦਾ ਤੱਕ ਇਹਨੂੰ ਲਟਕਾਇਆ ਜਾਵੇ। ਫਾਂਸੀ ਦੀ ਹੀ ਸਜ਼ਾ ਦਿੱਤੀ ਹੈ ਤੇ ਨਾਲ 5.5 ਲੱਖ ਦਾ ਜੁਰਮਾਨਾ ਕੀਤਾ।